ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427191817। ਚਾਰ ਨਗ ਦਿਖਾਵਾਂਗੇ, ਇੱਕ ਮੱਝ ਤਾਜੀ ਸੂਈ ਵੀ ਤੇ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਵੀ, ਇੱਕ ਵਿੱਚ ਹੈਗੀ ਐਰ ਸੈਰ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
Mobile number?
Mobile number ਹੈਗਾ 8699099728।
8699099728।
99728 ਢਿੱਲੋਂ।
ਚਾਰ ਨਗ ਸੂਏ ਸੋਏ ਦਿਖਾਵਾਂਗੇ।
ਹਾਂ, ਚਾਰ ਨੇ।
ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਆ, ਕਿਹੜਾ ਸੂਆ?
ਇਹ ਢਿੱਲੋਂ ਆਪਾਂ ਫਾਰਮ ਚੋਂ ਲਈਆਂ ਇਹ ਤੇ ਐਰ ਸ਼ਹਿਰ ਤੇ ਦੋ ਉਹ ਲਈਆਂ ਸੀ, ਤੋਕੜਾਂ ਗੱਭਣਾਂ, ਉਹ ਵੇਚ ਦਿੱਤੀਆਂ ਆਪਾਂ।
ਠੀਕ ਹੈ।
ਤੇ ਮੰਨ ਕੇ ਚੱਲ ਇਹ ਪਲੂਣ ਸੂਈ ਹੈ ਢਿੱਲੋਂ, ਅੱਜ ਸੂਈ ਨੂੰ ਦੂਜਾ ਦਿਨ ਹੋ ਗਿਆ, ਕੱਲ ਸੁਬਾਹ ਦੀ ਸੂਈ ਵੀ ਹੈ।
ਬੱਚਾ ਕੀ ਹੈ?
ਇਹ ਬੱਸੀ ਹੈ, ਇਹ ਵੀ ਇੱਥੇ ਪੇਪਰ ਸੀਮਨ ਦੀ ਹੈ।
ਇਹ ਵੀ ਹਜੇ ਪੇਪਰ ਸੀਮਨ ਦੀ, ਬੱਚੀ ਬਹੁਤ ਪਿਆਰੀ ਹੈ ਪਿੱਛੇ ਨਾ।
ਹਾਂ, ਬੱਸੀ ਬਹੁਤ ਸੋਹਣੀ ਦਿੱਤੀ ਹੈ ਵੀ। ਆਪ ਹੈਗੀ ਹੈ 40 1 28 ਦੀ ਬਈ ਇਹ।
ਠੀਕ। ਜੇਰ ਜੂ ਰੋਕਿਆ?
ਜੇਰ ਦੀ ਕੰਪਲੀਟ ਆ ਬਈ।
ਦੁੱਧ ਕਿੰਨਾ ਸਟਾਰਟਿੰਗ ਆ?
ਦੁੱਧ ਐ ਢਿੱਲੋਂ ਮੰਨ ਕੇ ਚੱਲ ਜਿਹੜਾ ਹੁਣ ਕੱਲ ਦੀ ਸੁਬਾਹ ਸੂਈ ਥੱਲੇ ਬੋਲਾ ਹੁਣ 17 18 ਕਿਲੋ ਹੁਣ ਤਿਆਰ ਹੋ ਕੰਡੇ ਵਾਲਾ।
8 ਲੀਟਰ ਟਾਈਮ ਦਾ ਹਾਜ਼ਰ ਰਹੇਗਾ।
ਹਾਂ, 8 ਲੀਟਰ ਟਾਈਮ।
ਅੰਦਾਜ਼ਾ ਕਿੰਨਾ ਕ੍ਰਾਸ ਕਰ ਜੋਗੇ?
ਕ੍ਰੋਸ ਬਈ ਜਿੰਨਾ ਤੋਂ ਲਈ ਆਪਾਂ ਤਾਂ ਕਹਿੰਦੇ ਦੀ ਮਾਂ ਨੇ 30 35 ਕਿਲੋ ਦਿੱਤਾ, ਯਾਨੀ ਕਿ ਆਪਾਂ ਬਾਹਲਾ ਨਹੀਂ ਕਹਿੰਦੇ, 22 23 ਕਿਲੋ ਦੇਣਾ ਚਾਹੀਦਾ।
22 23 ਮੰਨ ਕੇ ਲੈ ਲੈ।
ਹਾਂ, 22 23 ਮੰਨ ਕੇ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ?
ਹਾਂ, ਜੈ ਜੀ।
ਤੇ ਲੇਵਾ ਫਿੱਟ ਫਾਟ ਆ ਜਮਾ ਹਨਾ?
ਹਾਂ, ਲੇਵਾ ਬਹੁਤ ਸੋਹਣਾ ਢਿੱਲੋਂ।
ਠੀਕ ਹੈ, ਨਿਆਣਾ ਪਾਉਣਾ ਪਾ ਲਓ, ਨਹੀਂ ਕੋਈ ਦਿੱਕਤ ਨਹੀਂ ਹਨਾ?
ਨਹੀਂ, ਕੋਈ ਦਿੱਕਤ ਨਹੀਂ, ਚਵਾਈ ਚਵਾਈ ਬਹੁਤ ਸੋਹਣੀ ਹੈ।
ਦੰਦੋਂ ਕਿਵੇਂ ਆ?
ਦੰਦੋਂ ਵੀਰੇ ਦੇਖੀ ਨੇ ਮੈਂ ਕਹਿੰਦੇ ਯਾਰ।
ਅੰਦਾਜ਼ਾ ਚੌਕੀ ਕੁ ਹੋਊਗੀ?
ਹਾਂ, ਚੌਕੀ ਕੀ ਹੋਊਗੀ।
ਸੋ ਅੰਦਾਜ਼ਾ ਚੌਕੀ ਕੋ। ਲੇਵਾ ਪੂਰਾ ਫਿਟਿੰਗ ਵਾਲਾ ਦੇਖੋ, ਕਿਆ ਬਾਤ ਆ, ਪੂਰੀ ਸਾਫ ਸੁਥਰੀ ਜਿੰਦ ਜਾਨ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਚੰਗੀ ਜਿੰਦ ਜਾਨ ਵਾਲੀ ਸਾਫ ਸੁਥਰੀ। ਬਾਕੀ ਪਿੱਛੇ ਵੀ ਇਹਦੇ ਬੱਚੀ ਬਹੁਤ ਪਿਆਰੀ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਲੇਵੇ ਵਾਲੇ ਪਾਸੇ ਪੂਰੀ ਓਕੇ ਆ ਖਬਰ ਦਾ। ਸੋ ਦੇਖੋ ਤੋਰਾ ਵਗੈਰਾ ਦੇਖੋ, ਜਿਵੇਂ ਫੋਰਨ ਕੰਟਰੀ ਵਾਲੇ ਗਾਈਆਂ ਨਾਲ ਦਾ ਤੇ ਸਾਫ ਸੁਥਰੀ। 16 ਲੀਟਰ ਦੀ ਬੋਲੇ ਸਟਾਰਟਿੰਗ ਆ, ਰੇਟ ਫੋਨ ਤੇ ਹੋਊਗਾ ਬਿਲਕੁਲ ਵਾਜਬ। ਤੇ ਪਿੱਛੇ ਬੱਚੀ ਦੇਖੋ ਇਹਦੇ ਬਹੁਤ ਪਿਆਰੀ ਆ, ਚੰਗੀ HF breed ਦੀ ਬੱਚੀ ਆ, ਸੂਈ ਸਵਾਈ ਆ, ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਧਾਰਾ ਧੂਰਾ ਜਮਾ ਓਕੇ ਆ।
ਮੈਂ ਕਿਹਾ ਗੰਨੇ ਵਰਗੀ ਚਵਾਈ ਹੈ ਢਿੱਲੋਂ।
ਅੱਗੇ 2 ਨੰਬਰ ਜਿਹੜੇ ਪੈਰ ਸ਼ਹਿਰ ਦੇਖਦੇ ਆ।
ਇਹ ਢਿੱਲੋਂ ਮੰਨ ਕੇ ਚੱਲ ਸੂਈ ਨੂੰ ਬਈ ਡੇਢ ਮਹੀਨਾ ਹੋ ਗਿਆ, ਬੱਸਾ ਮਗਰ ਇਹਦੇ।
ਬੱਚਾ ਮਗਰ, ਸੂਈ ਨੂੰ ਡੇਢ ਮਹੀਨਾ ਹੋ ਗਿਆ।
ਹਾਂ, 15 ਤੋਂ 16 ਕਿਲੋ ਦੁੱਧ ਹੁਣ ਤਿਆਰ ਹੋ। ਦੁੱਧ ਤਾਂ ਸੀਗਾ ਢਿੱਲੋਂ ਤੇ 19 ਕਿਲੋ ਚੋ ਕੇ ਲਿਆ ਮੈਂ।
ਠੀਕ ਹੈ।
ਥੋੜਾ ਜਿਹਾ ਨਾ ਇਹ ਖੁੱਲੀ ਆਈ ਵੀ ਆ ਬਈ ਯਾਰ, ਉਹਦਾ ਕਰਕੇ ਇੱਕ ਜਦੋਂ ਉਨੀ ਪ੍ਰੋਪਰ ਸੇਵਾ ਨਹੀਂ ਹੁੰਦੀ ਜਿੰਨੀ ਉਹ ਫਾਰਮ ਵਾਲੇ ਕਰਦੇ ਸੀ।
ਠੀਕ ਹੈ।
ਯਾਨੀ ਕਿ ਹੁਣ 15 16 ਕਿਲੋ ਹੋਊਗਾ ਦੁੱਧ।
ਸੂਆ ਕਿਹੜਾ ਉਹ?
ਸੂਏ ਬਈ ਦੂਜੇ ਸੂਈ ਵੀ ਹੈ।
ਠੀਕ ਹੈ, ਚੌੜੀ ਰਾਜੀ ਰੂਜੀ ਬਹੁਤ ਹੈ ਹਨਾ।
ਹਾਂ ਬਈ ਟੌਪ ਦੀ ਯਾਰ ਸਿਰ ਆ ਯਾਰ, ਜਿਹਨੂੰ ਪਿਓਰ ਕਹਿੰਦੇ ਨੇ।
ਠੀਕ ਹੈ, ਮੱਝ ਤਾਂ ਖੁੱਲੀ ਜਾਂਦੀ ਪਹਿਲਾਂ ਹੀ, ਕਿਸੇ ਦੇ ਘਰੇ ਜਾਊ ਲੱਗਦਾ। ਤੇ ਹੁਣ ਦੁੱਧ ਕਿੰਨਾ ਆਪਾਂ ਕਹਿ ਸਕਦੇ ਹਾਂ ਥੱਲੇ?
ਦੁੱਧ ਢਿੱਲੋਂ ਹੁਣ ਹੋਊਗਾ ਬਈ 15 ਕਿਲੋ।
ਚੋਣ ਚਵਾ ਇੱਕ ਨੰਬਰ?
ਇੱਕ ਨੰਬਰ ਚਵਾਈ ਆ ਬਈ, ਥਾਣੀ ਦੱਸਦਾ, ਬਾਕੀ ਸੀਲ ਠੰਡੀ ਦੰਦ ਕੋਈ ਢਿੱਲੋਂ ਨਹੀਂ।
ਕੋਈ ਟੀਕਾ ਟਾਲਾ ਤਾਂ ਨਹੀਂ ਲੱਗਿਆ ਵਾ?
ਨਾ ਨਾ ਨਾ, ਪੂਰਾ ਨਹੀਂ।
ਧੋਰੀ ਬਾਹਰ ਨੂੰ ਇਹਨੂੰ। ਤੇ ਰੇਟ ਕੀ ਰਹੂ ਇਹਦਾ?
ਰੇਟ ਬਈ ਢਿੱਲੋਂ ਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, 60 ਚ ਮਾਨਤਾਨ ਕਰ ਦੇ।
60 ਚੋਂ ਮਾਨਤਾਨ।
ਹਾਂ,
ਤੇ ਜਾ ਕੇ ਆਪਦੇ ਘਰੇ ਜਿਹੋ ਜਿਹਾ ਮਰਜ਼ੀ ਸੀਮਨ ਰਖਾ ਸਕਦੇ ਆ ਐਰ ਸੈਰ ਦਾ ਹਨਾ।
ਜਿਹੋ ਜਿਹਾ ਮਰਜ਼ੀ ਬਈ, ਟੌਪ ਦੀ ਐ ਸਿਰ ਉਹਨਾਂ ਦੇ ਫਾਰਮ ਦੀ ਸ਼ਾਨ ਸੀਗੀ ਇਹ ਬੰਦੇ ਦੀ।
60,000 ਰੁਪਏ ਦੀ।
ਹਾਂ ਹਾਂ ਹਾਂ, ਦੁੱਧ 15 ਮੰਨ ਕੇ ਲੈ ਲਈ ਬਈ।
ਦੁੱਧ 15 ਮੰਨ ਕੇ ਲੈ ਲੈ। ਸੋ ਦੁੱਧ 15 ਲੀਟਰ, ਮੁੱਲ 60,000 ਰੁਪਈਆ। ਤੇ ਬਾਕੀ ਰਾਜੀ ਰੂਜੀ ਪਿੱਠ ਪੁੜੇ ਦੀ ਬਣਤਰ ਚੌੜੀ ਦੇਖੋ, ਮਗਰੋਂ ਸਾਹਨਾ ਵਰਗੀ ਪਈ ਆ ਤੇ ਪਿਓਰ ਐਰ ਸ਼ਹਿਰ ਦੇ ਵਿੱਚ ਆ ਜਮਾ। ਰੰਗ ਰੁੰਗ ਬਾਜ ਬਹੁਤ ਚੰਗਾ ਇਹਦਾ, ਸਾਫ ਸੁਥਰਾ। ਤੇ ਬਾਕੀ ਲੇਵਾ ਵਗੈਰਾ ਦੇਖੋ, ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ 10 ਵਜੇ ਦਾ ਟਾਈਮ ਆ, ਹਨਾ?
ਬਾਕੀ ਪੂਰੇ ਤਿਆਰ ਹੋ ਕੇ ਤਾਂ ਦੂਣੇ ਪੈਸੇ ਦੇ ਢਿੱਲੋਂ। ਹਾਂ, ਹੁਣ ਤਾਂ ਚਵਾਈ ਹੋਈ ਵੀ।
ਹੁਣ ਤਾਂ ਚਵਾਈ ਹੋਈ ਵੀ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਥਣ ਦੇਖੋ ਨੇੜ ਤੋਂ, ਮੁੱਠੀ ਵਾਲਾ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਦੇ। 60,000 ਕੀਮਤ, ਜਿੰਦ ਜਾਨ ਰਾਜੀ, ਸਮੀ ਪਲੀ ਵੀ ਬਹੁਤ ਜ਼ਿਆਦਾ ਹੈ।
ਆਹ ਬੱਸਾ ਮਗਰ ਇਹਦੇ ਜਰਸੀ ਆ, ਡੇਢ ਮਹੀਨਾ ਹੋ ਗਿਆ ਸੂਈ ਨੂੰ ਪੂਰਾ ਵੀ।
ਠੀਕ ਹੈ। 3 ਨੰਬਰ ਜਿਹੜੀ ਦੇਖੀ ਨੇ ਕਾਲੀ ਬੈੜ,
ਇਹ ਪਲੂਣ ਸੂਈ ਆ ਢਿੱਲੋਂ, ਕੱਲ ਸੁਬਾਹ ਸੂਈ ਆ, ਬੱਸਾ ਮਗਰ ਇਹਦੇ।
ਬੱਚਾ ਇਹਦੇ ਮਗਰ ਆ, ਜੇਰ ਜੱਪਾ ਓਕੇ।
ਜੇਰ ਜੱਪੇ ਦੀ ਓਕੇ ਆ ਬਈ।
ਠੀਕ ਹੈ। ਤੇ ਦੁੱਧ ਕਿੰਨਾ ਹਾਜ਼ਰ ਆ?
ਦੁੱਧ ਬਈ ਹੁਣ ਹੋਊਗਾ 9-10 ਕਿਲੋ ਬੋਲਾ ਹੋਊ ਇਸ ਲਈ।
4.5 ਲੀਟਰ ਟਾਈਮ ਦਾ।
5 ਕਿਲੋ ਇੱਕ ਟਾਈਮ ਦਾ ਖੁੱਲਾ।
ਠੀਕ ਹੈ। ਚੋਣ ਚ ਵਜੇ ਇੱਕ ਨੰਬਰ
ਮੈਂ ਕਿਹਾ ਇੱਕ ਨੰਬਰ ਚਵਾਈ ਆ। ਤੇ ਇੱਕ ਥੋੜਾ ਜਿਹਾ ਨੁਕਸ ਜ਼ਰੂਰ ਆਪਾਂ ਪਹਿਲਾਂ ਦੱਸ ਦਾਂਗੇ, ਜਿਹੜਾ ਮੂਹਰਲਾ ਥਣ ਪੈਂਦਾ ਨਾ, ਉਹਦੇ ਨਾਲ ਸਰੂ ਆ ਮਾੜਾ ਜਿਹਾ, ਯਾਨੀ ਕਿ ਪੰਜ ਚਾਰ ਕੁ ਧਾਰਾਂ ਹੁੰਦੀਆਂ, ਐ ਨਹੀਂ ਬਰਾਬਰ ਚੱਲਦਾ।
ਕਵੈਨੀ ਵਾਲੇ। ਅੱਛਾ, ਕਵੈਨੀ ਵਾਲੇ ਮੂਹਰਲੇ ਥਣ ਦੇ
ਆਹ ਮੂਹਰਲੇ ਥਣ ਆ ਇਧਰਲੇ ਪਾਸੇ ਐ ਮਾੜੀ ਜਿਹੀ ਧਾਰ ਹੁੰਦੀ ਆ ਪਾਸੇ ਨੂੰ, ਪੈਂਦੀ ਬਾਲਟੀ ਜੀ ਆ, ਐ ਨਹੀਂ ਵੀ ਪਾਸੇ ਦੁੱਧ ਨਿਕਲਦਾ।
ਦਿਖੀ ਜਾਂਦੀ ਬਸ। ਠੀਕ ਹੈ, ਸਿੱਧੀ ਧਾਰ ਥੱਲੇ ਬਾਲਟੀ ਚ ਪੈਂਦੀ ਆ।
ਹਾਂ, ਸਿੱਧੀ ਬਾਲਟੀ 'ਚ ਪੈਂਦੀ ਆ, ਆਉਂਦੀਆਂ 5-10 ਕੇ ਬਾਹਲੀਆਂ ਨਹੀਂ ਆਉਂਦੀਆਂ।
ਭਾ ਫਿਰ ਬਾਜ ਹੋ ਜਮਾ ਇਹਦਾ।
ਭਾ ਫਿਰ ਉਹ ਹਿਸਾਬ ਨਾਲ ਢਿੱਲੋਂ ਭਾ ਵੀ ਲੋਟ ਆ ਇਹਦਾ ਬਈ, ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, 37,000 ਦੀ ਦੇ ਦੂੰ ਸਰੂ ਦਾ ਕਰਕੇ।
ਠੀਕ ਹੈ, ਸਰੂ ਦਾ ਕਰਕੇ ਹੀ ਹੈ, ਨਹੀਂ ਇਹ 50 ਤੋਂ ਬਾਹਰ ਸੀ।
ਕੀ ਤੁਹਾਨੂੰ ਪਤਾ, ਹਾਂ 50 ਤੋਂ ਬਾਹਰ ਦੀ।
ਸੋ 37,000 ਦੇ ਵਿੱਚ ਤਾਜੀ ਸੂਈ ਸਵਾਈ, ਥੋੜੇ ਅੱਖਰ ਜੇ ਗਰਲੈਂਡ ਵਾਲੇ ਪੈਂਦੇ ਆ ਤੇ ਸਾਫ ਸੁਥਰੀ ਜਮਾ।
ਬਾਕੀ ਸੀਲ ਠੰਡੀ ਬਥੇਰੀ ਢਿੱਲੋਂ,
ਦੁੱਧ ਪਾ ਦੂ 15-16 ਕੁ ਲਗਭਗ, ਹਨਾ?
14 ਮੰਨ ਕੇ ਲੈ ਜੇ ਕੋਈ।
ਜਾਇਜ਼ ਗੱਲ ਆ। ਤੇ ਆ ਜਿਹੜਾ ਥਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕਮੈਣੀ ਵਾਲਾ ਮੂਹਰਲਾ ਥਣ, ਉਹ ਸਰੂ ਮਾੜਾ ਜਿਹਾ ਦਿਖਾਈ ਦਿੰਦਾ।
ਸਰੂ ਆ ਮਾੜਾ ਜਿਹਾ, ਹੋਰ ਕੋਈ ਚੱਕਰ ਨਹੀਂ। ਆਈਂ ਬਹਿ ਥੱਲੇ, ਸੀਲ ਠੰਡੀ ਦੰਦ ਤੇ ਲੱਗਦਾ ਮਾਰ ਦਿੰਦਾ ਸ਼ਾਹੀ ਵਾਲਾ ਐ ਜੋ ਆ, ਪੂਰੀ ਸੀਲ ਠੰਡੀ ਆ ਬਈ।
ਠੀਕ ਹੈ। ਅੱਗੇ ਜਿਹੜੀ ਮੱਝ ਦੇਖੀ ਜਾਂਦੇ ਆਪਾਂ,
ਇਹ ਢਿੱਲੋਂ ਤੀਜੇ ਸੂਏ ਸੂਈ ਆ ਬਈ,
ਸੂਆ ਦਾ ਚੱਲ ਤੀਜਾ ਕਿਹਾ ਮਾਲਕਾਂ ਨੇ,
ਤੀਜਾ ਕਿਹਾ ਯਾਰ, ਚਾਹੇ ਕੋਈ ਚੌਥਾ ਮੰਨ ਕੇ ਲੈ ਜੇ, ਆਪਾਂ ਵੀ ਜਿਹਦੇ ਨਾਲ ਕਿਸੇ ਨਾਲ।
ਚੌਥਾ ਮੰਨ ਲਏ, ਹਨਾ?
ਹਾਂ, ਚੌਥੇ ਸੂਏ ਸੂਈ, ਕੱਟੀ ਦਿੱਤੀ ਆ ਢਿੱਲੋਂ।
ਬੱਚਾ ਕੀ ਆ? ਕੱਟੀ ਬਹੁਤ ਪਿਆਰੀ ਹੈ।
ਹਾਂ, ਕੱਟੀ ਪੂਰੀ ਵਧੀਆ ਬਈ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਢਿੱਲੋਂ ਅੱਜ 8ਵਾਂ ਦਿਨ ਹੋ ਗਿਆ ਬਈ।
8ਵਾਂ ਦਿਨ ਸੂਈ ਨੂੰ। ਤੇ ਦੁੱਧ ਕਿੰਨਾ ਕੁ ਹਾਜ਼ਰ ਆ?
ਦੁੱਧ ਦਾ ਢਿੱਲੋਂ ਹੁਣ ਪਿਆਰ ਜਿਹਾ ਹੋਊਗਾ, ਮੈਂ ਤੈਨੂੰ ਕਹਿੰਦਾ 8-9 ਕਿਲੋ ਹੋਊਗਾ ਯਾਰ, 8 ਕਿਲੋ ਮੰਨ ਕੇ ਲੈ ਜੇ, ਉਹ ਹੈ ਨਵੀਂ ਆ ਬਈ।
8 ਕਿਲੋ ਮੰਨ ਲੈ। ਤੇ ਥਣ ਥੋਂ ਦੀ ਚੰਗੀ ਆ।
ਚਵਾਈ ਇੱਕ ਨੰਬਰ ਆ ਬਈ ਢਿੱਲੋਂ, ਪੂਰੀ ਸੀਲ ਠੰਡੀ ਆ, ਲੱਤਾਂ ਛਡਾਣ ਵਾਲੀ ਨਹੀਂ ਹੈਗੀ, ਲੱਤਾਂ ਮਾਰਦੀ ਆ।
ਸੋ ਥਣ ਦੇਖੋ ਮੁੱਠੀ ਵਾਲਾ ਸਾਫ ਸੁਥਰਾ। ਠੀਕ ਹੈ।
ਹਾਂ,
ਤੇ ਵਜਨ ਹੈਗਾ ਕੱਦ ਕਾਠ ਦਰਮਿਆਨਾ, ਹਨਾ?
ਹਾਂ ਠੀਕ ਆ ਬਈ, ਇਹ ਹੈਗਾ
ਸਿੰਕ ਖੁੱਲਾ ਹੈਗਾ। ਤੇ ਭਾਅ ਵੀ ਫਿਰ ਇਹਦਾ ਬਾਤੀ ਹੋਊਗਾ, ਕੀ ਭਾਅ ਇਹਦਾ?
ਭਾਅ ਵੀ ਉਹੋ ਜਿਹੀ ਆ ਬਈ, ਭਾਅ ਜਿੰਨਾ ਮਰਜ਼ੀ ਕਰਾ ਲਾ, ਆਪਾਂ 70 ਚ ਮਾਨਤਾਨ ਕਰ ਦਾਂਗੇ।
ਸੋ 70,000 ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ।
ਹਾਂ,
ਤੇ ਦੁੱਧ ਕਿੰਨਾ ਮੰਨ ਕੇ ਲੈ ਲੇ ਬੰਦਾ?
ਦੁੱਧ ਮੰਨ ਕੇ ਲੈ ਜੀ 8-9 ਕਿਲੋ ਵੀ ਹੁਣ
ਹੁਣ 8-9 ਕਿਲੋ ਮੰਨ ਲਾ, 10 ਮੰਨ ਕੇ ਲੈ ਲੈ ਵੀ 10 ਪਾ ਦਿਓ।
10 ਮੰਨ 10-11 ਕਿਲੋ ਢਿੱਲੋਂ ਪਾ ਦੂ, ਕਿਉਂਕਿ ਹਜੇ ਮੈਲਾ ਮੂਲਾ ਮਾਰਨਾ ਨੇ, ਸਾਫ ਹੋਣਾ।
ਸੋ 70,000 ਚ ਸੂਈ ਸਵਾਈ ਮੈਂ। ਸੋ ਵੀਰੋ ਚਾਰ ਨਗ ਦਿਖਾ ਦੇ ਤੁਹਾਨੂੰ, ਸੂਏ ਸਵਾਈ ਇੱਕ ਦਿਖਾ ਦੀ 70,000 ਵਾਲੀ ਮੈਂ। ਤੇ ਨੰਬਰ ਹੈਗਾ ਆਪਣਾ,
86990 ਢਿੱਲੋਂ, 99728 ਬਈ।
ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ।